ਆਹ ਦੇਖੋ ਬਾਈ, 1990 ਦੇ ਦਹਾਕੇ ਦਾ ਕੈਦਾ, ਪਹਾੜਿਆਂ ਵਾਲਾ ਕੈਦਾ ਇਹ, ਦੀਪ ਬਾਲ ਪਹਾੜਾ। ਇਹਦਾ ਮੁੱਲ ਆ 2 ਰੁਪਈਏ, ਉੱਤੇ ਤੁਸੀਂ ਲਿਖਿਆ ਵੀ ਦੇਖ ਸਕਦੇ ਹੋ। ਇਹ 'ਚ ਪਹਾੜੇ ਲਿਖੇ ਹੋਏ ਆ, ਆਹ ਦੇਖੋ, 2 ਦਾ ਪਹਾੜਾ, 3 ਦਾ, 7 ਦਾ, ਇਹਦੇ 20 ਤੱਕ ਦੇ ਪਹਾੜੇ ਆ। ਇਹ 1990 ਦੇ ਵਿੱਚ ਇਕੱਲੇ ਹੁਸ਼ਿਆਰ ਜਵਾਕਾਂ ਨੂੰ ਹੀ ਦਿੱਤੇ ਜਾਂਦੇ ਹੁੰਦੇ ਸੀ। ਜਿਹੜਾ ਜਵਾਕ ਹੁਸ਼ਿਆਰ ਹੁੰਦਾ ਸੀ, ਵੀ ਕਲਾਸ ਦੇ ਵਿੱਚ ਵਧੀਆ ਪੜ੍ਹਦਾ ਹੁੰਦਾ ਸੀਗਾ, ਉਹਨੂੰ ਇਹ ਪਹਾੜਾ ਦਿੱਤਾ ਜਾਂਦਾ ਹੁੰਦਾ ਸੀਗਾ, ਕੈਦਾ ਦਿੱਤਾ ਜਾਂਦਾ ਹੁੰਦਾ ਸੀ ਪਹਾੜਿਆਂ ਦਾ। ਤੇ ਫੇਰ ਉਹ ਸਾਰੀ ਇੱਕ ਜਮਾਤ ਦੇ ਵਿੱਚ, ਉਦੋਂ ਜਮਾਤ ਤੱਪੜਾਂ ਤੇ ਬਹਿੰਦੀ ਹੁੰਦੀ ਸੀ, ਦਰੀਆਂ ਤੇ। ਫੇਰ ਉਹਨੂੰ ਇਹ ਮਤਲਬ ਦਿੱਤਾ ਜਾਂਦਾ ਸੀ ਜਦੋਂ, ਤੇ ਉਹ ਸਾਰੀ ਕਲਾਸ ਦੇ ਸਾਹਮਣੇ ਇਹ ਪੜ੍ਹਦਾ ਹੁੰਦਾ ਸੀ। ਤੇ ਬਾਕੀ ਜਿਹੜੀ ਜਮਾਤ ਰਹਿ ਜਾਂਦੀ ਹੁੰਦੀ ਸੀ, ਉਹ ਸਾਰੇ ਜਾਣੇ ਉਹ ਹੁਸ਼ਿਆਰ ਜਵਾਕ ਦੇ ਮਗਰ ਮਗਰ ਬੋਲਦੇ ਹੁੰਦੇ ਸੀ। ਉਹ ਮਤਲਬ ਪਹਾੜੇ ਪੜ੍ਹਦਾ ਹੁੰਦਾ ਸੀ ਮੂਹਰੇ, ਤੇ ਬਾਕੀ ਜਮਾਤ ਉਹਦੇ ਮਗਰ ਮਗਰ ਬੋਲਦੀ ਹੁੰਦੀ ਸੀਗੀ। ਜਿਹਨੇ ਜਿਹਨੇ ਵੀ ਇਹ ਕੈਦਾ ਪੜ੍ਹਿਆ ਜਾਂ ਜਿਹਨੇ ਜਿਹਨੇ ਵੀ ਇਹ ਦੇਖਿਆ, ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਉਣ ਵਾਲੀਆਂ ਆਪਣੀਆਂ ਨਵੀਆਂ ਵੀਡੀਓ ਪੁਰਾਣੇ ਟੌਪਿਕਾਂ ਦੇ ਉੱਤੇ ਲੈ ਕੇ ਆਵਾਂਗੇ, ਪੁਰਾਣਾ ਆਪਣਾ ਇਤਿਹਾਸ ਤੇ ਪੁਰਾਣੀ ਆਪਣੀ ਬੋਲੀ, ਜਿਵੇਂ ਸਾਰਾ ਪਹਿਰਾਵਾ ਜਿਵੇਂ ਵੀ ਸੀ, ਉਵੇਂ ਲੈ ਕੇ ਆਵਾਂਗੇ। ਤੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਆਪਾਂ ਨੂੰ। ਧੰਨਵਾਦ ਜੀ।